ਜੀ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਤੇ ਤੰਦਰੁਸਤ ਹੋਵੋ, ਕਿਉਂਕਿ ਇਹੀ ਸਭ ਤੋਂ ਵੱਡੀ ਹੈ ਨਾ ਵਾਹਿਗੁਰੂ ਜੀ ਅੱਗੇ ਦੁਆ ਹੈਗੀ, ਕਿਉਂਕਿ ਜਦੋਂ ਸਰੀਰ ਠੀਕ ਹੈ ਕਹਿੰਦੇ ਫਿਰ ਸਾਰਾ ਕੁਝ ਹੀ ਚੰਗਾ ਲੱਗਦਾ ਹੈ। ਅਗਰ ਸਰੀਰ ਤੰਦਰੁਸਤ ਨਹੀਂ ਹੈਗਾ ਤਾਂ ਚਾਹੇ ਕੁਝ ਵੀ ਹੈ ਹਨਾ, ਚੰਗਾ ਨਹੀਂ ਲੱਗਦਾ ਹੈਗਾ। ਅਕਸਰ ਮੈਨੂੰ ਮੇਰੀਆਂ ਭੈਣਾਂ ਤੇ ਕਈ ਵਾਰੀ ਵੀਰ ਪੁੱਛਦੇ ਆ ਹਨਾ ਕਿ ਜਦੋਂ ਆਪਣੇ ਹਨਾ ਘਰ ਦੇ ਵਿੱਚੋਂ ਕੋਈ ਆਪਣਾ ਹਰਮਨ ਪਿਆਰਾ ਚਲਿਆ ਜਾਂਦਾ ਹੈਗਾ ਹਨਾ, ਉਹਦੇ ਬਿਨਾਂ ਜਿਉਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਪਰ ਉਹ ਤਾਂ ਕਹਿੰਦੇ ਹੁੰਦੇ ਨੇ, ਕਹਿੰਦੇ ਖੰਭ ਛਡਾ ਕੇ ਚਲਿਆ ਗਿਆ, ਪਰ ਪਿੱਛੇ ਜਿਹੜੇ ਰਹਿ ਜਾਂਦੇ ਨੇ ਉਹਨਾਂ ਨੂੰ ਹਨਾ ਉਸ ਤੋਂ ਦੁੱਗਣੀ ਮਿਹਨਤ ਕਰਕੇ ਇੱਥੇ ਰਹਿਣਾ ਪੈਂਦਾ, ਦੁੱਗਣਾ ਹਨਾ ਫਰਜ਼ ਨਿਭਾਉਣੇ ਪੈਂਦੇ ਆ। ਸਾਰੇ ਜਿੰਨੀਆਂ ਵੀ ਉਹਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਉਹ ਮਤਲਬ ਕਿ ਆਪਣੇ ਪਿਛਲਿਆਂ ਤੇ ਛੱਡ ਕੇ ਚਲਿਆ ਜਾਂਦਾ ਹੈ ਨਾ। ਕਹਿੰਦੇ ਜਿਵੇਂ ਜਿਵੇਂ ਹੁਕਮ ਹੈ ਉਹਦਾ ਉਵੇਂ ਉਵੇਂ ਚਲਿਆ ਜਾਣਾ, ਇਹ ਸਭ ਨੇ ਜਾਣਾ ਇੱਕ ਦਿਨ। ਕਹਿੰਦੇ ਜਦੋਂ ਜਦੋਂ ਜਿਹਦੀ ਜਿਹਦੀ ਵਾਰੀ ਆਈ ਜਾਂਦੀ ਹੈ ਨਾ, ਹਰ ਇੱਕ ਆਪਣੀ ਆਪਣੀ ਵਾਰੀ ਤੇ ਚਲਿਆ ਜਾਂਦਾ ਹੈ। ਜਿਵੇਂ ਕਿ ਆਪਣੇ ਘਰਾਂ ਦੇ ਵਿੱਚ ਹਨਾ ਹੁਣ ਅਮਰੂਦ ਲੱਗੇ ਹੋਏ ਆ, ਅਮਰੂਦ ਕਈ ਵਾਰੀ ਆਪਣਾ ਮਨ ਕਰਦਾ ਵੀ ਆਪਾਂ ਕੱਚਾ ਅਮਰੂਦ ਖਾ ਲਈਏ ਹਨਾ, ਆਪਾਂ ਉਹਨੂੰ ਤੋੜ ਕੇ ਖਾ ਲੈਂਦੇ ਆ। ਕਈ ਵਾਰੀ ਪੱਕ ਜਾਂਦਾ ਉਹ ਵੀ, ਕਈ ਵਾਰੀ ਗਲ ਕੇ ਵੀ ਡਿੱਗ ਜਾਂਦਾ। ਉਹੀ ਆਪਣੀ ਸਥਿਤੀ ਹੈਗੀ ਹਨਾ। ਜਦੋਂ ਕਈ ਵਾਰੀ ਤਾਂ ਜਦੋਂ ਹੁਣ ਕਹਿੰਦੇ ਪੇਟ ਦੇ ਵਿੱਚ ਹੀ ਬੱਚੇ ਚਲੇ ਜਾਂਦੇ ਨੇ, ਕਈ ਵਾਰੀ ਜਵਾਨ ਉਮਰ ਦੇ ਵਿੱਚ ਚਲੇ ਜਾਂਦੇ ਨੇ, ਕਈ ਵਾਰੀ ਹਨਾ ਬੁੜੇ ਵਿਚਾਰੇ ਮੰਜਿਆਂ ਤੇ ਪਏ ਬਿਲਕ ਰਹੇ ਨੇ, ਲੈਟਰਿੰਗ ਬਾਥਰੂਮ ਵਿੱਚ ਹੀ ਕਰ ਰਹੇ ਨੇ, ਪਰ ਉਹਨਾਂ ਦਾ ਛੁਟਕਾਰਾ ਨਹੀਂ ਹੁੰਦਾ। ਇਹ ਗੱਲਾਂ ਕਹਿਣੀਆਂ ਬਹੁਤ ਸੁਖਾਲੀਆਂ ਨੇ, ਪਰ ਜਦੋਂ ਆਪਦਾ ਕੋਈ ਪਿਆਰਾ ਜਾਂਦਾ ਨਾ, ਉਹਦਾ ਵਿਛੋੜਾ ਝੱਲਣਾ ਬਹੁਤ ਔਖਾ ਹੋ ਜਾਂਦਾ ਹੈਗਾ। ਅੱਜ ਦੀ ਵੀਡੀਓ ਦਾ ਵਿਸ਼ਾ ਮੇਰਾ ਇਹੀ ਹੈਗਾ ਕਿ ਜਦੋਂ ਆਪਣਾ ਕੋਈ ਪਿਆਰਾ ਜਾਂਦਾ ਤਾਂ ਉਹਦੀਆਂ ਜਿਹੜੀਆਂ ਕੁਝ ਚੀਜ਼ਾਂ ਨੇ ਜਿਨ੍ਹਾਂ ਨੂੰ ਆਪਾਂ ਆਪਣੇ ਘਰ ਦੇ ਵਿੱਚ ਨਾ ਸੰਭਾਲ ਕੇ ਰੱਖਦੇ ਹਾਂ ਉਹਦੀ ਯਾਦ ਦੇ ਹਨਾ ਮੁਤਾਬਿਕ ਵੀ ਹਾਂ ਇਹ ਸਾਡੇ ਪਿਆਰੇ ਦੀ ਚੀਜ਼ ਹੈ, ਇਹਨੂੰ ਅਸੀਂ ਸੰਭਾਲ ਕੇ ਰੱਖੀਏ। ਪਰ ਕਈ ਵਾਰੀ ਉਹ ਚੀਜ਼ ਹਨਾ ਆਪਣੇ ਵਾਸਤੇ ਨੁਕਸਾਨਦਾਇਕ ਵੀ ਹੋ ਜਾਂਦੀ ਹੈ, ਕਿਉਂਕਿ ਜਿਵੇਂ ਆਪਾਂ ਹੁਣ ਜਿਉਂਦੇ ਆ ਉਹ ਆਪਣੇ ਵਾਸਤੇ ਹਨਾ ਆਪਾਂ ਨੂੰ ਹਰੇਕ ਚੀਜ਼ ਕਿੰਨੀ ਪਿਆਰੀ ਹੁੰਦੀ ਹੈ। ਕਈ ਵਾਰੀ ਜਿਵੇਂ ਹੁਣ ਭੈਣਾਂ ਨੇ, ਇਹਨਾਂ ਨੂੰ ਆਪਦੇ ਕੱਪੜਿਆਂ ਦੇ ਨਾਲ, ਗਹਿਣਿਆਂ ਦੇ ਨਾਲ ਹਨਾ, ਇਦਾਂ ਦੀਆਂ ਚੀਜ਼ਾਂ ਦੇ ਨਾਲ ਬਹੁਤ ਪਿਆਰ ਹੁੰਦਾ ਨਾ, ਉਹਨਾਂ ਨੂੰ ਬਹੁਤ ਸੰਭਾਲ ਸੰਭਾਲ ਕੇ ਰੱਖਦੀਆਂ ਨੇ ਕਿ ਉਹ ਕਿਸੇ ਨੂੰ ਦੇ ਕੇ ਵੀ ਖੁਸ਼ ਨਹੀਂ ਹੁੰਦੀਆਂ ਹਨਾ। ਇਹ ਹੁੰਦਾ ਜੇ ਕਈ ਵਾਰੀ ਜਿਵੇਂ ਹੁਣ ਕੋਈ ਨੂੰਹ ਪੁੱਤ ਮਤਲਬ ਕਿ ਨੂੰਹ ਮੁੰਡਾ ਵਿਆਹੁਣ ਵਾਲਾ ਜਾਂ ਧੀ ਵਿਆਹੁਣ ਵਾਲੀ ਹੈ ਨਾ, ਉਦੋਂ ਵੀ ਉਹਨੂੰ ਆਪਦੇ ਗਹਿਣੇ ਦੇਣੇ ਬਹੁਤ ਔਖੇ ਹੋ ਜਾਂਦੇ ਹੈਗੇ ਹਨਾ। ਇਹ ਕਈ ਚੀਜ਼ਾਂ ਹੁੰਦੀਆਂ ਨੇ, ਪਰ ਆਪਾਂ ਨੂੰ ਨਾ ਪਤਾ ਨਹੀਂ ਲੱਗਦਾ ਹੈਗਾ, ਆਪਾਂ ਜਾਣੇ ਅਣਜਾਣੇ ਵਿੱਚ ਆਪਦੇ ਪਿਆਰੇ ਦੀ ਕੋਈ ਅਜਿਹੀ ਚੀਜ਼ ਰੱਖ ਲੈਂਦੇ ਜਿਹੜੀ ਕਿ ਆਪਣੇ ਵਾਸਤੇ ਹਨਾ ਬਹੁਤ ਨੁਕਸਾਨਦਾਇਕ ਵੀ ਸਿੱਧ ਹੋ ਸਕਦੀ ਹੈਗੀ ਹਨਾ। ਕਿਉਂਕਿ ਇਹੀ ਅੱਜ ਮੇਰਾ ਵਿਸ਼ਾ ਹੈਗਾ। ਪਹਿਲਾਂ ਵੀ ਮੈਂ ਇੱਕ ਵੀਡੀਓ ਪਾਈ ਸੀਗੀ ਹਨਾ, ਦੱਸਿਆ ਸੀਗਾ ਵੀ ਜਿਹੜੀਆਂ ਆਪਾਂ ਹਨਾ ਆਪਣੇ ਮ੍ਰਿਤਕ ਪਰਿਜਨ ਨੇ, ਪਿਆਰੇ ਨੇ, ਉਹਨਾਂ ਦੀਆਂ ਹਨਾ ਤਸਵੀਰਾਂ ਆਪਾਂ ਘਰਾਂ ਦੇ ਵਿੱਚ ਲਗਾ ਲੈਂਦੇ ਆ ਤਾਂ ਉਹਦੇ ਨਾਲ ਘਰ ਦੇ ਵਿੱਚ ਬਹੁਤ ਨੈਗੇਟਿਵਿਟੀ ਆਉਂਦੀ ਹੈ ਹਨਾ। ਇੱਕ ਤਾਂ ਦੇਖੋ ਆਪਣਾ ਮਨ ਜਦੋਂ ਆਪਾਂ ਉਹਨਾਂ ਨੂੰ ਦੇਖਦੇ ਆ ਹਨਾ, ਕਈ ਵਾਰੀ ਹੁਣ ਇੱਕ ਟ੍ਰੈਂਡ ਹੀ ਚਲਾ ਰੱਖਿਆ ਨਾ, ਚਲੋ ਘਰਾਂ ਦੇ ਵਿੱਚ ਸਾਰਿਆਂ ਦੇ ਗਏ ਹੋਏ ਆ ਹਨਾ, ਵੀ ਇਹ ਕੋਈ ਫੈਸ਼ਨ ਨਹੀਂ ਹੈਗਾ ਵੀ ਆਪਾਂ ਉਹਨਾਂ ਦੀ ਤਸਵੀਰ ਸਾਹਮਣੇ ਲਗਾ ਲਈ ਹਨਾ ਵੀ ਸਾਨੂੰ ਉਹਦੀ ਯਾਦ ਤਾਈਓ ਆਉਣੀ ਆ। ਦੇਖੋ ਗਏ ਹੋਇਆਂ ਦੀ ਯਾਦ ਤਾਂ ਦਿਲ ਦੇ ਵਿੱਚ ਸਾਰੀ ਉਮਰ ਰਹਿੰਦੀ। ਕਹਿੰਦੇ ਆਪਾਂ ਦੁਨੀਆ ਤੋਂ ਚਲੇ ਜਾਂਦੇ ਆ ਪਰ ਉਹਨਾਂ ਦੀਆਂ ਯਾਦਾਂ ਦੁੱਖ ਸੁੱਖ ਦੇ ਵਿੱਚ ਆਪਣੇ ਹਨਾ ਹਰ ਟਾਈਮ ਨਾਲ ਰਹਿੰਦੀਆਂ ਨੇਗੀਆਂ।
ਇੱਕ ਤਾਂ ਆਪਾਂ ਨੂੰ ਉਹਨਾਂ ਨੂੰ ਦੇਖਦੇ ਹਨਾ, ਆਪਣਾ ਮਨ ਬੇਚੈਨ ਹੁੰਦਾ, ਆਪਾਂ ਬਿਮਾਰ ਹੁੰਨੇ, ਆਪਣੇ ਨੂੰ ਨੈਗੇਟਿਵਿਟੀ ਆਉਂਦੀ, ਆਪਾਂ ਨੂੰ ਇਹ ਹੁੰਦਾ ਵੀ ਹਨਾ ਇਹ ਕਿੱਥੇ ਚਲਿਆ ਗਿਆ, ਵੀ ਮੈਂ ਵੀ ਇਹਦੇ ਨਾਲ ਹੀ ਚਲੇ ਜਾਂਦੀ ਹਨਾ। ਜਾਂ ਕਈ ਵਾਰੀ ਕੋਈ ਦੁੱਖ ਹੁੰਦਾ ਹਨਾ, ਉਦੋਂ ਆਪਾਂ ਨੂੰ ਇਹ ਹੁੰਦਾ ਵੀ ਜੇ ਅਗਰ ਇਹ ਹੁੰਦਾ ਹਨਾ, ਇਹ ਹੁੰਦੀ ਤਾਂ ਮੇਰਾ ਉਹ ਦੁੱਖ ਸੀ ਜਿਹੜਾ ਉਹ ਅੱਧਾ ਹੋ ਜਾਂਦਾ ਹਨਾ। ਇਦਾਂ ਦੀਆਂ ਬਹੁਤ ਘਟਨਾਵਾਂ ਮੈਂ ਦੇਖੀਆਂ ਨੇ ਜਿੰਨੇ ਕਿ ਆਪਦੀਆਂ ਹਨਾ ਜੀਵਨ ਸਾਥੀ ਦਾ, ਜੀਵਨ ਸਾਥਣ ਦੀਆਂ ਨਾ ਅਜਿਹੀਆਂ ਚੀਜ਼ਾਂ ਘਰ ਵਿੱਚ ਸੰਭਾਲ ਕੇ ਰੱਖਦੇ ਨੇ ਤੇ ਉਹਦੇ ਨਾਲ ਉਹਨਾਂ ਦੇ ਘਰ ਦਾ ਹਨਾ ਬਿਲਕੁਲ ਮਤਲਬ ਕਿ ਲਾ ਲਓ ਵੀ ਇੱਕ ਕਹਿੰਦੇ ਹੁੰਦੇ ਆਪਾਂ ਹਨਾ ਸੱਤਿਆਨਾਸ਼ ਹੋ ਗਿਆ ਹਨਾ। ਅੱਜ ਮੈਂ ਤੁਹਾਨੂੰ ਕੁਝ ਚੀਜ਼ਾਂ ਦੱਸੂੰਗੀ ਜਿਹੜੀਆਂ ਕਿ ਠੀਕ ਹੈ ਵੀ ਆਪਾਂ ਹੁਣ ਜੇ ਆਪਾਂ ਕਈ ਭੈਣ ਭਰਾ ਕਹਿ ਦਿੰਦੇ ਨੇ ਵੀ ਹਨਾ ਉਹਨਾਂ ਦੀ ਘਰ ਹੈ, ਉਹਨਾਂ ਦੀ ਜ਼ਮੀਨ ਹੈ, ਉਹਨਾਂ ਦੀ ਗੱਡੀ ਹੈ, ਉਹਨਾਂ ਦਾ ਫਲਾਣਾ ਹੈ ਹਨਾ, ਵੀ ਉਹ ਚੀਜ਼ਾਂ ਨੂੰ ਵੀ ਫਿਰ ਆਪਾਂ ਨਾ ਰੱਖੋ। ਦੇਖੋ ਇਹ ਨਹੀਂ ਹੁੰਦਾ ਹਨਾ, ਕਈ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਨਾਲ ਆਪਾਂ ਬਹੁਤ ਅਟੈਚ ਹੁੰਨੇ ਆ, ਬਹੁਤ ਜੁੜੇ ਹੋਏ ਹੁੰਨੇ ਆ ਹਨਾ। ਉਹ ਕੁਝ ਚੀਜ਼ਾਂ ਹੈਗੀਆਂ ਨੇ ਕਿ ਤੁਹਾਨੂੰ ਮ੍ਰਿਤਕ ਦੀਆਂ ਇਹ ਚੀਜ਼ਾਂ ਕਦੇ ਵੀ ਆਪਣੇ ਘਰ ਦੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ ਹੈਗੀਆਂ। ਉਹਨਾਂ ਨੂੰ ਕਿਵੇਂ ਇਸਤੇਮਾਲ ਕਰਨਾ ਮੈਂ ਤੁਹਾਨੂੰ ਅੱਜ ਉਹ ਵੀ ਦੱਸੂੰਗੀ। ਦੇਖੋ ਜਿੰਨੀ ਕੁ ਮੈਨੂੰ ਵਾਹਿਗੁਰੂ ਜੀ ਨੇ ਬੁੱਧ ਬਖਸ਼ੀ ਹੈ ਨਾ, ਮੈਂ ਉਹੀ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਕੋਈ ਇਹ ਤਾਂ ਹੈ ਨਹੀਂ ਮੈਂ ਬ੍ਰਹਮ ਗਿਆਨੀ ਆ ਹਨਾ, ਜਾਂ ਮੈਂ ਕੋਈ ਜ਼ਿਆਦਾ ਹੀ ਵਿਦਵਾਨ ਆ ਹਨਾ। ਮੈਂ ਤਾਂ ਉਹਦਾ ਕਹਾਣਾ ਇੱਕ ਤੁਹਾਡੇ ਵਰਗੀ ਭੈਣ ਆ ਹਨਾ। ਸਾਰਾ ਜਿਵੇਂ ਕਿ ਤੁਸੀਂ ਰਹਿੰਦੇ ਹੋ ਉਵੇਂ ਮੈਂ ਰਹਿੰਦੀ ਹਾਂ। ਬਸ ਇੱਕ ਹੈ ਵਾਹਿਗੁਰੂ ਜੀ ਨੇ ਪਤਾ ਨਹੀਂ ਕਿਵੇਂ ਇਸ ਲਾਈਨ ਦੇ ਵਿੱਚ ਮੈਨੂੰ ਮੋੜਤਾ, ਮੈਨੂੰ ਖੁਦ ਨਹੀਂ ਪਤਾ ਹੈਗਾ, ਕਿਉਂਕਿ ਮੈਂ ਅੱਜ ਤੱਕ ਕਦੇ ਵੀ ਅਜਿਹੀ ਗੱਲ ਆਪਦੀ ਆਪਦੇ ਖੁਦ ਦੇ ਭੈਣ ਭਰਾ, ਆਪਦੇ ਮਾਂ-ਬਾਪ ਦੇ ਨਾਲ ਵੀ ਸਾਂਝੀ ਨਹੀਂ ਕੀਤੀ। ਸਭ ਤੋਂ ਪਹਿਲੀ ਚੀਜ਼, ਜਦੋਂ ਵੀ ਚਾਹੇ ਆਪਣੇ ਘਰ ਦੇ ਵਿੱਚ ਕੋਈ ਆਪਣਾ ਪਿਆਰਾ ਜਾਂਦਾ ਹੈ ਨਾ, ਉਹਦੇ ਕੋਈ ਗਹਿਣਾ ਪਾਇਆ ਹੋਇਆ, ਚਾਹੇ ਉਹ ਚਾਂਦੀ ਦਾ ਚਾਹੇ ਉਹ ਸੋਨੇ ਦਾ, ਉਸ ਗਹਿਣੇ ਨੂੰ ਤੁਸੀਂ ਅਗਰ ਜ਼ਿਆਦਾ ਤੁਸੀਂ ਹਨਾ ਵਧੀਆ ਤਕੜੇ ਹੋ ਹੁੰਦਾ ਵੀ ਹਾਂ, ਉਹਨੂੰ ਚਾਹੇ ਤੁਸੀਂ ਕਿਸੇ ਗਰੀਬ ਨੂੰ ਦਾਨ ਕਰ ਦਿਓ, ਚਾਹੇ ਤੁਸੀਂ ਗੁਰੂ ਘਰ ਦਾਨ ਕਰ ਦਿਓ। ਅਗਰ ਤੁਸੀਂ ਇਹਨਾਂ ਨਹੀਂ ਕਰਨਾ ਚਾਹੁੰਦੇ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਉਹਨੂੰ ਸਿੱਟ ਕੇ ਆਓ ਜਾਂ ਦਾਨ ਦੇ ਕੇ ਆਓ ਜਾਂ ਕੁਝ ਕਰੋ ਹਨਾ। ਤੁਸੀਂ ਅਗਰ ਉਸ ਚੀਜ਼ ਨੂੰ ਨਹੀਂ ਉਹ ਕਰਨਾ, ਕਿਉਂਕਿ ਉਹ ਆਪਣਾ ਪਿਆਰਾ ਸੀ, ਆਪਣੇ ਘਰ ਦੀਆਂ ਚੀਜ਼ਾਂ ਨੇ, ਆਪਣੇ ਘਰ ਵਿੱਚੋਂ ਹੀ ਸਾਰਾ ਕੁਝ ਬਣਿਆ ਹੋਇਆ ਹਨਾ, ਤਾਂ ਤੁਸੀਂ ਜਿਹੜੀ ਉਹ ਚੀਜ਼ ਹੈ ਨਾ ਉਹਨੂੰ ਬਣਾ ਲਓ। ਮਤਲਬ ਕਿ ਉਸ ਗਹਿਣੇ ਨੂੰ ਬਣਾ ਕੇ ਤੁਸੀਂ ਹੋਰ ਗਹਿਣੇ ਬਣਵਾ ਲਓ, ਕੁਝ ਵੀ ਕਰ ਲਓ ਹਨਾ, ਪਰ ਉਸ ਚੀਜ਼ ਨੂੰ ਉਸੇ ਤਰੀਕੇ ਦੇ ਨਾਲ ਨਾ ਵਰਤੋ, ਕਿਉਂਕਿ ਇਸ ਚੀਜ਼ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਹੁਤ ਨੈਗੇਟਿਵਿਟੀ ਆਵੇਗੀ। ਕਿਉਂ ਆਵੇਗੀ? ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟੀ ਹਾਂ ਵੀ ਕੋਈ ਵੀ ਗਹਿਣਾ ਹੈਗਾ ਨਾ, ਉਹਦੇ ਨਾਲ ਇਨਸਾਨ ਦੀ ਇੰਨੀ ਅਟੈਚਮੈਂਟ ਹੁੰਦੀ ਹੈਗੀ ਕਿ ਬਹੁਤ ਪਿਆਰ ਦੇ ਨਾਲ ਦੇਖੋ ਕਿੰਨਾ ਨਾ ਉਹਦੀ ਰੀਝ ਹੁੰਦੀ ਹੈ ਵੀ ਮੈਂ ਇਸ ਨੂੰ ਪਾਵਾਂ, ਮੈਂ ਇਸ ਨੂੰ ਹੰਢਾਵਾਂ ਹਨਾ। ਕਈ ਵਾਰੀ ਅਚਨਚੇਤ ਜਿਵੇਂ ਕਿ ਆਪਣੇ ਸਾਰੇ ਗਹਿਣੇ ਵੀ ਪਾਏ ਹੁੰਦੇ ਨੇ ਨਾ, ਐਕਸੀਡੈਂਟ ਹੋ ਗਿਆ, ਉੱਥੇ ਮੌਤ ਹੋ ਗਈ, ਪਰ ਉਸ ਚੀਜ਼ ਦੇ ਵਿੱਚ ਉਸ ਇਨਸਾਨ ਦੀ ਹੈ ਨਾ ਸੁਰਤੀ ਹੁੰਦੀ ਹੈ। ਕਈ ਅਜਿਹੀਆਂ ਹਨਾ ਨਖੇਧ ਮੌਤਾਂ ਵੀ ਹੋਈਆਂ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਸੀ ਇੱਕ ਵਾਰੀ ਹਨਾ, ਜਿਵੇਂ ਪਾਣੀ ਦੇ ਵਿੱਚ ਡੁੱਬ ਕੇ ਮਰਨਾ, ਅੱਗ ਦੇ ਵਿੱਚ ਸੜ ਕੇ ਮਰਨਾ ਜਾਂ ਆਤਮ ਹੱਤਿਆ ਕਰਨੀ, ਇਹ ਨਖੇਧ ਜੋ ਮਤਲਬ ਕਿ ਮੌਤਾਂ ਨੇਗੀਆਂ ਜਿਨ੍ਹਾਂ ਦਾ ਕਹਿੰਦੇ ਛੇਤੀ ਛੁਟਕਾਰਾ ਨਹੀਂ ਹੁੰਦਾ, ਜਿਨ੍ਹਾਂ ਦੀ ਛੇਤੀ ਗਤੀ ਨਹੀਂ ਹੁੰਦੀ ਹੈ ਨਾ। ਇਹਨਾਂ ਦੇ ਨਿਮਿਤ ਸਾਨੂੰ ਪਾਠ ਕਰਨਾ ਚਾਹੀਦਾ, ਸਾਨੂੰ ਸਿਮਰਨ ਕਰਨਾ ਚਾਹੀਦਾ, ਫਿਰ ਇਹਨਾਂ ਦੀ ਜਾ ਕੇ ਕਿਤੇ ਗਤੀ। ਅੱਜ ਕੱਲ੍ਹ ਦੇ ਮੇਰੇ ਭੈਣ ਭਰਾ ਥੋੜ੍ਹੇ ਜਿਹੇ ਮਾਡਰਨ ਬਣਨ ਦੇ ਚੱਕਰ 'ਚ ਕਹਿੰਦੇ ਨੇ ਵੀ ਇਹ ਕੁਛ ਨਹੀਂ ਹੈਗਾ, ਬਾਣੀ ਕੁਛ ਨਹੀਂ, ਇਹ ਤਾਂ ਕੁਛ ਵੀ ਨਹੀਂ ਹੈਗਾ, ਇਹ ਤਾਂ ਉਹੀ ਬੋਲੀ ਜਾਂਦੇ ਨੇ ਬਾਬੇ, ਇਹ ਤਾਂ ਉਹੀ ਬੋਲੀ ਜਾਂਦੇ ਨੇ ਬੰਮ ਪੰਡਤ ਹਨਾ ਵੀ। ਪਰ ਉਹ ਬੇਵਕੂਫ ਨਹੀਂ ਸੀ ਜਿਹੜੇ ਆਪਣੇ ਸਿਆਣੇ ਸੀ, ਜਿਹੜੇ ਹਨਾ ਐਡੇ ਐਡੀਆਂ ਉਮਰਾਂ ਭੋਗ ਕੇ ਗਏ ਨੇ, ਉਹ ਪਾਗਲ ਨਹੀਂ ਸੀ। ਜਿਨ੍ਹਾਂ ਨੇ ਆਪਾਂ ਨੂੰ ਬੋਲਣਾ ਸਿਖਾਇਆ, ਜਿਨ੍ਹਾਂ ਨੇ ਆਪਾਂ ਨੂੰ ਤੁਰਨਾ ਸਿਖਾਇਆ, ਉਹ ਪਾਗਲ ਨਹੀਂ ਸੀਗੇ।
ਆਪਾਂ ਜ਼ਿਆਦਾ ਸਿਆਣੇ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਹੀ ਆਪਾਂ ਦੁੱਖ ਭੋਗ ਰਹੇ ਹਾਂ, ਤਾਂ ਹੀ ਆਪਣੇ ਬੱਚੇ ਆਪਣੇ ਕੰਟਰੋਲ 'ਚ ਨਹੀਂ, ਆਪਣੇ ਘਰ ਆਪਣੇ ਕੰਟਰੋਲ 'ਚ ਨਹੀਂ, ਪਤੀ ਦੀ ਪਤਨੀ ਨਾਲ ਨਹੀਂ ਬਣਦੀ, ਲੜਾਈ ਝਗੜੇ ਦਿਨ ਰਾਤ ਹਨਾ, ਕਮਾਉਂਦੇ ਬਹੁਤ ਆ ਪਰ ਕਲੇਸ਼, ਉਹ ਸਾਰਾ ਪੈਸਾ ਹਨਾ ਮੁਕੱਦਮਿਆਂ ਕਲੇਸ਼ ਤੇ ਵਿਆਹਿਆ ਤੇ ਤਲਾਕ ਹੋ ਗਿਆ, ਦੇ ਦਿਓ ਜੀ ਇੰਨੇ ਪੈਸੇ ਹਨਾ, ਨਸ਼ਿਆਂ ਤੇ ਲੱਗ ਕੇ ਮੇਰੇ ਭਰਾ ਹਨਾ ਉਹ ਸਾਰਾ ਦਿਨ ਠੇਕਿਆਂ 'ਚ, ਸ਼ਰਾਬਾਂ 'ਚ, ਨਸ਼ਿਆਂ 'ਚ, ਚਿੱਟੇ 'ਚ ਰੋਲੀ ਜਾਂਦੇ ਨੇ ਹਨਾ। ਇਹ ਨੁਕਸਾਨ ਆਪਾਂ ਨੂੰ ਤਾਂਹੀਓ ਹੋ ਰਹੇ ਨੇ ਕਿਉਂਕਿ ਆਪਾਂ ਆਪਣੀ ਪਿਛੋਕੜ ਦੇ ਨਾਲੋਂ ਟੁੱਟਦੇ ਜਾ ਰਹੇ ਹਾਂ। ਇਹੀ ਬਰਬਾਦੀ ਦਾ ਕਾਰਨ ਹੋਣਾ, ਇਹੀ ਆਪਣੀ ਅੰਤ ਦਾ ਵੀ ਕਾਰਨ ਬਣਨਾ ਹੈਗਾ ਹਨਾ। ਦੇਖੋ, ਵਾਹਿਗੁਰੂ ਜੀ ਨੇ ਇਨਸਾਨ ਨੂੰ ਕਿੰਨਾ ਸੋਹਣਾ ਖਾਣ ਵਾਸਤੇ ਸਭ ਕੁਝ ਦਿੱਤਾ, ਪਰ ਇਨਸਾਨ ਨੇ ਪੰਛੀ ਵੀ ਖਾ ਲਏ, ਜਾਨਵਰ ਵੀ ਖਾ ਲਏ, ਪੱਤੇ ਵੀ ਖਾ ਲਏ, ਪਤਾ ਨਹੀਂ ਕਿਹੜੀ ਗੰਦਗੀ, ਸਾਰਾ ਕੁਝ ਖਾ ਖਾ ਕੇ ਹਜੇ ਵੀ ਇਹਦਾ ਢਿੱਡ ਨਹੀਂ ਭਰ ਰਿਹਾ, ਪਰ ਅੰਤ ਨੂੰ ਇਹ ਖੁਦ ਹੀ ਖਾ ਜੂਗਾ ਆਪਣੇ ਆਪ ਨੂੰ। ਇਹੀ ਜਦੋਂ ਆਪਾਂ ਕੁਦਰਤ ਦੇ ਨਾਲ ਖਿਲਵਾੜ ਕਰਦੇ ਆ ਨਾ, ਤਾਂ ਕੁਦਰਤ ਜਦੋਂ ਥੋੜਾ ਜਿਹਾ ਵੀ ਖਿਲਵਾੜ ਕੀਤਾ ਨਾ ਕੁਦਰਤ ਨੇ ਤੁਹਾਡੇ ਨਾਲ, ਤਾਂ ਦੇਖਿਓ ਜਿਵੇਂ ਅਮਰੀਕਾ ਦੇ ਵਿੱਚ ਦੇਖ ਲਓ ਤੁਸੀਂ ਹੁਣ ਕੀ ਕੁਝ ਹੋਇਆ, ਪਿੱਛੇ ਕਰੋਨਾ ਆਇਆ ਸੀ ਆਪਣੇ, ਹੁਣ ਆਹ ਸਵਾਈਨ ਫਲੂ ਆਈ, ਕੁਝ ਵੀ ਆ ਗਿਆ, ਕੁਦਰਤ ਵੱਲੋਂ ਇੱਕ ਛੋਟਾ ਜਿਹਾ ਵੀ ਕੀਟਾਣੂ ਨਾ ਤੁਹਾਨੂੰ ਸਾਰਿਆਂ ਨੂੰ ਬਰਬਾਦ ਕਰ ਸਕਦਾ ਹੈਗਾ ਹਨਾ। ਤਾਂ ਪਲੀਜ਼ ਕੁਦਰਤ ਨਾਲ ਖਿਲਵਾੜ ਨਾ ਕਰੋ, ਨਾਲੇ ਤਾਂ ਆਪਣੀ ਸਿਹਤ ਨਾਲ ਖਿਲਵਾੜ ਕਰਦੇ ਹੋ, ਨਾਲੇ ਕੁਦਰਤ ਨਾਲ। ਮ੍ਰਿਤਕ ਵਿਅਕਤੀ ਦਾ ਕੋਈ ਵੀ ਹਨਾ ਜਿਹੜਾ ਗਹਿਣਾ ਉਹਨੂੰ ਇਸੇ ਤਰੀਕੇ ਨਾਲ ਤੁਸੀਂ ਨਾ ਪਾਵੋ ਹਨਾ, ਉਸ ਨੂੰ ਬਣਾ ਲਓ, ਬਣਾ ਕੇ ਤੁਸੀਂ ਕੋਈ ਵੀ ਉਹਦੀ ਟੂਮ ਵਗੈਰਾ ਕਰਵਾ ਕੇ ਤੁਸੀਂ ਉਹਨੂੰ ਵਰਤ ਸਕਦੇ ਹੋ ਹਨਾ। ਦੇਖੋ, ਮੈਂ ਹਮੇਸ਼ਾ ਕਹਿੰਦੀ ਹੁੰਦੀ ਵੀ ਤੁਹਾਡਾ ਪਿਆਰਾ ਕੋਈ ਗਿਆ, ਕਈ ਇੱਕ ਭੈਣ ਮੇਰੇ ਨਾਲ ਪਹਿਲਾਂ ਲੜ ਵੀ ਪਈ ਸੀ, ਕਹਿੰਦੀ ਲੈ, ਕਹਿੰਦੀ ਉਹੀ ਬੋਲੀ ਜਾਂਦੀ ਹੈ, ਕਹਿੰਦੀ ਵੀ ਉਹ ਸਾਰੀ ਉਮਰ ਕਮਾਉਂਦੇ ਰਹੇ ਨੇ, ਅਸੀਂ ਉਹਨਾਂ ਦੀਆਂ ਫੋਟੋਆਂ ਵੀ ਨਾ ਲਾਈਏ ਹਨਾ। ਇਹਦਾ ਵੀ ਫੋਟੋਆਂ ਲਗਾਉਣ ਦੇ ਨਾਲ ਕੋਈ ਉਹਨਾਂ ਦਾ ਪਿਆਰ ਤੁਹਾਡੇ ਅੰਦਰ ਨਹੀਂ ਆਉਂਦਾ, ਪਿਆਰੇ ਸਭ ਦੇ ਗਏ ਹੋਏ ਨੇ। ਕਹਿੰਦੇ ਮੁੱਠੀ ਬੰਦ ਹੀ ਚੰਗੀ ਹੈ, ਜਦੋਂ ਖੁੱਲਦੀ ਹੈ ਨਾ ਉਹਦੇ ਵਿੱਚੋਂ ਪਤਾ ਨਹੀਂ ਕੀ ਕੁਛ ਨਿਕਲਦਾ ਹਨਾ। ਸਭ ਦੇ ਘਰਾਂ ਦੇ ਵਿੱਚੋਂ ਹਰ ਇੱਕ ਦੇ ਕੋਈ ਹੋਊਗਾ ਕਰਮਾਂ ਵਾਲਾ ਜਿਹਦਾ ਹਨਾ ਕੋਈ ਨਹੀਂ ਹੋਇਆ, ਨਹੀਂ ਤਾਂ ਹਰ ਇੱਕ ਦੇ ਅੰਦਰੋਂ ਜੇ ਤੁਸੀਂ ਕਿਸੇ ਨੂੰ ਛੇੜ ਕੇ ਦੇਖੋ ਨਾ, ਭੁੱਬਾ ਮਾਰ ਮਾਰ ਰੋਂਦਾ ਇਨਸਾਨ। ਹਰ ਇੱਕ ਦੀ ਹਨਾ ਅਜਿਹੀਆਂ ਚੀਜ਼ਾਂ ਦੇਖੋ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਆਪਦੀ ਹਨਾ ਹਰ ਇੱਕ ਚੀਜ਼ ਨੂੰ ਆਪਾਂ ਸ਼ੋਅ ਕਰੀਏ ਹਨਾ। ਕਈ ਅੰਦਰ ਐਡੇ ਐਡੇ ਪਹਾੜ ਦਬਾਈ ਬੈਠੇ ਨੇ ਜਿਹੜੇ ਕਿ ਮੈਂ ਤਾਂਹੀਓ ਕਹਿੰਦੀ ਹੁੰਦੀ ਹਾਂ ਹਨਾ ਵੀ ਸਿਰਫ ਇਹ ਨਹੀਂ ਹੈਗਾ ਵੀ ਦਿਖਾਵਾ ਕਰਨ ਦੇ ਨਾਲ ਹਨਾ ਆਪਾਂ ਨੂੰ ਉਹਨਾਂ ਨਾਲ ਪਿਆਰ ਹੈ। ਅਗਰ ਤੁਸੀਂ ਸੱਚਮੁੱਚ ਉਹਨਾਂ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਉਹਨਾਂ ਦੇ ਨਿਮਿਤ ਪਾਠ ਕਰੋ, ਉਹਨਾਂ ਦੇ ਨਿਮਿਤ ਤੁਸੀਂ ਸਾਲ ਦੇ ਵਿੱਚ ਉਹਨਾਂ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢੋ, ਕਿਸੇ ਗਰੀਬ ਨੂੰ ਦੇਵੋ ਹਨਾ, ਜਾਂ ਵਾਹਿਗੁਰੂ ਜੀ ਨੂੰ ਘਰ ਲੈ ਕੇ ਆਓ, ਸੰਗਤਾਂ ਦੀ ਸੇਵਾ ਕਰੋ। ਇਹ ਹੁੰਦਾ ਉਹਦੇ ਨਾਲ ਪਿਆਰ ਜਾਂ ਜਿਹਦਾ ਕਿ ਤੁਹਾਨੂੰ ਵੀ ਫਾਇਦਾ ਹੋਵੇ ਤੇ ਉਸ ਨੂੰ ਵੀ ਫਾਇਦਾ ਹੋਵੇ। ਇਹ ਥੋੜ੍ਹਾ ਆ ਵੀ ਤੁਸੀਂ ਉਹਦੀਆਂ ਤਸਵੀਰਾਂ ਲਾ ਲਈਆਂ, ਤੁਸੀਂ ਉਹਦੇ ਕੱਪੜਿਆਂ ਨੂੰ ਜੜਾ ਜੜਾ ਰੱਖ ਲਿਆ ਵੀ ਉਹਦੇ ਨਾਲ ਉਹਨੂੰ ਕੋਈ ਫਾਇਦਾ ਹੋ ਜਾਊਗਾ ਜਾਂ ਤੁਹਾਨੂੰ ਕੋਈ ਫਾਇਦਾ ਹੋ ਜਾਊਗਾ, ਨਹੀਂ ਹੋਊਗਾ। ਉਹਦੇ ਨਾਲ ਉਹਦੀ ਵੀ ਆਤਮਾ ਦੁਖੀ, ਕਿਉਂਕਿ ਉਹ ਆਪਣੀਆਂ ਚੀਜ਼ਾਂ ਦੇ ਵਿੱਚ ਮੋਹ ਹੋਊਗਾ, ਉਹਦੇ ਨਾਲ ਤੁਹਾਡੀ ਵੀ ਆਤਮਾ ਦੁਖੀ। ਸੱਚਮੁੱਚ ਆਪਣੇ ਪਿਆਰਿਆਂ ਨੂੰ ਪਿਆਰ ਕਰਦੇ ਹੋ ਜਿਹੜੇ ਇਸ ਦੁਨੀਆ ਤੋਂ ਚਲੇ ਗਏ ਨੇ, ਤਾਂ ਉਹਨਾਂ ਦੇ ਨਿਮਿਤ ਤੁਸੀਂ ਜਿਵੇਂ ਸਾਲ ਦੇ ਵਿੱਚ ਹਨਾ ਕੁਛ ਨਾ ਕੁਛ ਜੱਗ ਕਰੋ ਜਾਂ ਦਸਵੰਧ ਕੱਢ ਕੇ ਕਿਸੇ ਗਰੀਬ ਬੱਚੇ ਨੂੰ ਪੜ੍ਹਾ ਦਿਓ ਜਾਂ ਗਰੀਬ ਬੱਚਿਆਂ ਦੇ ਵਰਦੀਆਂ ਕੁਛ ਵੀ ਕਰ ਦਿਓ ਮਤਲਬ ਕਿ ਤੁਸੀਂ, ਪਰ ਉਹਨਾਂ ਦੀ ਕਮਾਈ ਦੇ ਵਿੱਚੋਂ ਤੁਸੀਂ ਜ਼ਰੂਰ ਕੱਢੋ, ਕਿਉਂਕਿ ਜੇ ਉਹ ਜਿਉਂਦੇ ਹੁੰਦੇ ਉਹ ਵੀ ਤਾਂ ਖਾਂਦੇ ਪੀਂਦੇ ਹਨਾ। ਤੇ ਅਗਲੀ ਗੱਲ ਆ ਗਈ, ਜਿਹੜਾ ਵੀ ਕੋਈ ਮ੍ਰਿਤਕ ਵਿਅਕਤੀ ਹੈ ਉਹਦਾ ਤੁਸੀਂ ਹਨਾ ਜਿਹੜਾ ਕੱਪੜਾ ਹੈਗਾ ਦੂਸਰੇ ਨੰਬਰ ਤੇ ਜਿਹੜਾ ਕਿ ਕੋਈ ਆਪਣਾ ਪਿਆਰਾ ਮ੍ਰਿਤਕ ਜਾਂ ਹਨਾ ਆਪਣੇ ਘਰ ਦੇ ਵਿੱਚੋਂ ਮੈਂਬਰ ਜਾ ਰਿਹਾ, ਤਾਂ ਉਹਦੇ ਜਿਹੜੇ ਕੱਪੜੇ ਨੇ, ਜਿਹੜੇ ਉਹ ਪਾਉਂਦਾ ਕੱਪੜੇ ਹਨਾ, ਜਿਵੇਂ ਕਿ ਔਰਤ ਹੈਗੀ ਆਪਦੇ ਹਨਾ ਜਿਹੜੇ ਵੀ ਉਹਦੇ ਕੱਪੜੇ ਹੈਗੇ, ਵੀਰ ਹੈ ਕੋਈ ਹਨਾ ਉਹਦੇ ਵੀ ਆਪਦੇ ਕੱਪੜੇ ਹੈਗੇ, ਉਹਨਾਂ ਨੂੰ ਤੁਸੀਂ ਕਦੇ ਵੀ ਘਰ ਦੇ ਵਿੱਚ ਨਾ ਪਾਓ। ਉਹਨਾਂ ਨੂੰ ਤੁਸੀਂ ਗਰੀਬਾਂ ਨੂੰ ਦੇ ਦਿਓ। ਦੇਖੋ ਉਹ ਖੁਦ ਜਿਉਂਦਾ ਹੁੰਦਾ ਫਿਰ ਵੀ ਤਾਂ ਹੰਡਾਉਂਦਾ, ਆਪਾਂ ਨੂੰ ਹਨਾ ਦੇਣੇ ਔਖੇ ਹੁੰਦੇ ਨੇ, ਆਪਾਂ ਕਹਿੰਦੇ ਬੜੇ ਸੋਹਣੇ ਕੱਪੜੇ ਆ ਨਾ ਵੀ ਆਪਾਂ ਕਿਉਂ ਦੇਈਏ, ਤਾਂ ਤੁਸੀਂ ਉਹਨਾਂ ਨੂੰ ਕਿਸੇ ਗਰੀਬਾਂ ਨੂੰ ਦੇ ਦਿਓ। ਕਿਉਂਕਿ ਜਦੋਂ ਆਪਾਂ ਥੋੜ੍ਹਾ ਥੋੜ੍ਹਾ ਵੰਡ ਦਿੰਦੇ ਆ ਨਾ, ਮੈਂ ਪਹਿਲਾਂ ਵੀਡੀਓ ਪਾਈ ਸੀ ਕਿ ਗੁਰੂ ਘਰ ਤੋਂ ਲਿਆਂਦੀਆਂ ਹੋਈਆਂ ਚੀਜ਼ਾਂ ਤੁਹਾਡੇ ਘਰ ਨੂੰ ਬਰਬਾਦ ਕਰ ਦੇਣਗੀਆਂ, ਉਹ ਇਹੀ ਚੀਜ਼ ਹੈਗੀ ਹੈ ਨਾ। ਜਦੋਂ ਕਿ ਆਪਾਂ ਉਸ ਚੀਜ਼ ਨੂੰ ਥੋੜ੍ਹੀ ਥੋੜ੍ਹੀ ਵੰਡ ਦਿੰਦੇ ਆ ਤਾਂ ਉਹ ਹਨਾ ਜਿਹੜੀ ਆਤਮਾ ਘਰ ਚੋਂ ਗਈ ਹੈ ਉਹ ਵੀ ਖੁਸ਼ ਹੋ ਜਾਂਦੀ ਹੈ ਨਾ ਵੀ ਚਲੋ ਮੇਰੀ ਜਿਹੜੇ ਬਸਤਰ ਨੇ ਉਹ ਕਿਸੇ ਨੂੰ ਦਾਨ ਦਿੱਤੇ ਗਏ, ਕੋਈ ਗਰੀਬ ਪਾਊਗਾ ਤਾਂ ਉਹ ਵੀ ਅਸੀਸਾਂ ਦੇਵੇਗਾ ਹਨਾ। ਤਾਂ ਇਸ ਚੀਜ਼ ਨੂੰ ਤੁਸੀਂ ਹਨਾ ਉਹਦੇ ਕੱਪੜਿਆਂ ਨੂੰ ਕਦੇ ਵੀ ਘਰ ਦੇ ਵਿੱਚ ਨਾ ਵਰਤੋ, ਉਹਨਾਂ ਨੂੰ ਤੁਸੀਂ ਦਾਨ ਦੇ ਦਿਓ। ਇਹ ਇਹ ਵੀ ਨਹੀਂ ਹੈਗਾ ਵੀ ਵਹਿਮ ਹੈ ਵੀ ਹਾਂ ਭੂਤ ਪ੍ਰੇਤ ਇਹ ਹੁੰਦੇ ਨੇ, ਇਹ ਭੂਤ ਪ੍ਰੇਤ ਵਾਲੀ ਗੱਲ ਨਹੀਂ ਹੁੰਦੀ। ਮੈਂ ਪਹਿਲਾਂ ਵੀ ਦੱਸਿਆ ਵੀ ਸਿਰਫ ਉਸ ਇਨਸਾਨ ਦੀ ਕਈ ਵਾਰੀ ਨਾ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਸੁਰਤ ਰਹਿ ਜਾਂਦੀ ਜਿਹਦੇ ਨਾਲ ਤੁਹਾਡਾ ਘਰ ਪਿੱਛੇ ਜਾਣ ਲੱਗ ਜਾਂਦਾ। ਤੁਹਾਡਾ ਹੁੰਦਾ ਨਾ ਵੀ ਜਦੋਂ ਉਹ ਜਿਉਂਦਾ ਸੀ ਨਾ ਸਾਡੇ ਘਰ ਦੇ ਵਿੱਚ ਬਹੁਤ ਬਰਕਤਾਂ ਸੀਗੀਆਂ, ਪਰ ਉਹ ਚਲਿਆ ਗਿਆ ਨਾ ਸਾਡੇ ਘਰ ਦੇ ਵਿੱਚੋਂ ਨਾ ਵੀ ਹਰ ਇੱਕ ਚੀਜ਼ ਸਿਖਾਉਂਦੇ ਬਹੁਤਾ ਹਨਾ, ਉਹ ਪਤਾ ਨਹੀਂ ਕਿੱਧਰ ਜਾਈ ਜਾਂਦੀ ਹੈ ਹਨਾ, ਵੀ ਪਤਾ ਨਹੀਂ ਸਾਡੇ ਘਰ ਕੋਈ ਤੁਹਾਨੂੰ ਕਹਿਣਗੇ ਵੀ ਤੁਹਾਡੇ ਹਨਾ ਜਿਹੜੇ ਵੱਡੇ ਬਜ਼ੁਰਗ ਨੇ ਉਹ ਉਹਨਾਂ ਦੀ ਸੁਰਤ ਭਟਕਦੀ ਹੈ, ਵੀ ਇਹ ਇਹੀ ਚੀਜ਼ਾਂ ਹੁੰਦੀਆਂ ਨੇ, ਹੋਰ ਕੁਝ ਨਹੀਂ ਹੁੰਦਾ। ਇਹ ਥੋੜ੍ਹਾ ਹੈ ਵੀ ਹਾਂ ਉਹ ਵਿਚਾਰੇ ਉਹ ਤੁਹਾਡੇ ਘਰ ਦੇ ਵਿੱਚ ਆ ਕੇ ਹਨਾ ਨੁਕਸਾਨ ਕਰਨਗੇ, ਜਿਹੜਾ ਤੁਹਾਡਾ ਪਿਆਰ ਹੈ ਉਹ ਤੁਹਾਡੇ ਘਰ ਦੇ ਵਿੱਚ ਕਿਉਂ ਨੁਕਸਾਨ ਕਰੇਗਾ ਹਨਾ, ਉਹਨਾਂ ਦੀ ਆਪਦੀ ਚੀਜ਼ ਦੇ ਵਿੱਚ ਸੁਰਤ ਹੁੰਦੀ ਆ। ਕਈ ਵਾਰੀ ਤੁਹਾਨੂੰ ਮ੍ਰਿਤਕ ਦੇਖੋ ਸੁਪਨੇ ਦੇ ਵਿੱਚ ਦਿਖਦੇ ਨੇ, ਕੋਈ ਨਾ ਕੋਈ ਤੁਹਾਨੂੰ ਚੀਜ਼ ਦੱਸਦੇ ਹੈਗੇ ਹਨਾ ਵੀ ਇਹ ਕਰਨ ਵਾਲੀ ਹੈ, ਇਹ ਕਰਨ ਵਾਲੀ, ਵੀ ਉਹ ਉਹਨਾਂ ਦੀ ਇੱਕ ਮੰਗ ਹੁੰਦੀ ਹੈ ਵੀ ਹਾਂ ਸਾਡੀ ਅਸੀਂ ਇਹ ਅਧੂਰੀ ਰਹਿ ਗਈ ਹੈ ਨਾ, ਜਦੋਂ ਕਿ ਐਕਸੀਡੈਂਟ ਹੋ ਗਿਆ ਇੱਕਦਮ ਹਨਾ ਉਹਦੀ ਮੌਤ ਹੋ ਗਈ, ਪਰ ਉਹਦੇ ਮਨ ਦੇ ਵਿੱਚ ਕੁਛ ਨਾ ਕੁਛ ਹੁੰਦਾ ਵੀ ਹਾਂ ਵੀ ਆਹ ਚੀਜ਼ ਹੋਵੇ ਹਨਾ, ਫਿਰ ਉਹ ਤੁਹਾਨੂੰ ਸੁਪਨਿਆਂ ਦੇ ਵਿੱਚ ਆ ਕੇ ਦੱਸਦੇ ਵੀ ਹਾਂ ਆਹ ਚੀਜ਼ ਮੈਂ ਇਹ ਹੋਣ ਵਾਲੀ ਹੁੰਦਾ। ਤਾਂ ਦੇਖੋ ਸੁਪਨਾ ਹੈ, ਪਰ ਉਹ ਜਦੋਂ ਹੌਲੀ ਹੌਲੀ ਆਪਾਂ ਉਸ ਚੀਜ਼ ਨੂੰ ਕਰਦੇ ਹਾਂ ਜਾਂ ਆਪਣੇ ਨਾਲ ਉਹ ਵਿਚਰਦੀ ਹੈ, ਫਿਰ ਆਪਾਂ ਨੂੰ ਹੁੰਦਾ ਵੀ ਹਾਂ ਮੇਰੇ ਆਹ ਪਿਆਰੇ ਨੇ ਆ ਕੇ ਮੈਨੂੰ ਇਹ ਕਿਹਾ ਸੀ। ਕਈ ਅਜਿਹੇ ਹੁੰਦੇ ਨੇ ਜਦੋਂ ਕੋਈ ਦਿਖਦੇ ਆ ਆਪਾਂ ਨੂੰ ਹਨਾ ਨੁਕਸਾਨ ਹੁੰਦਾ ਹਨਾ, ਉਹਨਾਂ ਦੀ ਬਿਰਤੀ ਉਹੀ ਜਿਹੀ ਹੁੰਦੀ ਹੈਗੀ ਹਨਾ। ਇਹ ਚੀਜ਼ਾਂ ਅਲੱਗ-ਅਲੱਗ ਹੁੰਦੀਆਂ ਨੇ, ਹਰ ਇੱਕ ਦਾ ਆਪਾਂ ਇਹ ਨਹੀਂ ਕਹਿ ਸਕਦੇ ਵੀ ਹਰ ਇੱਕ ਦੀ ਬਿਰਤੀ ਇੱਕੋ ਜਿਹੀ ਹੁੰਦੀ ਹੈਗੀ ਹਨਾ। ਤੀਸਰੀ ਗੱਲ ਆ ਗਈ ਹਨਾ, ਕਈ ਵਾਰੀ ਆਪਾਂ ਨੂੰ ਹੁੰਦਾ ਹੈਗਾ ਵੀ ਜਿਹੜਾ ਆਪਣਾ ਪਿਆਰਾ ਹੈ ਹਨਾ, ਆਪਾਂ ਉਹਦੀ ਉਹੀ ਮੈਂ ਜਿਵੇਂ ਪਹਿਲਾਂ ਕਿਹਾ ਵੀ ਤਸਵੀਰ ਹੈਗੀ ਜਿਹੜੀ ਉਹਨੂੰ ਆਪਾਂ ਸਾਹਮਣੇ ਲਗਾ ਲੈਂਦੇ ਆ। ਕਦੇ ਵੀ ਹਨਾ ਇਹ ਤਸਵੀਰ ਨੂੰ ਸਾਹਮਣੇ ਨਾ ਤੁਸੀਂ ਲਗਾਓ, ਅਜਿਹੀ ਜਗ੍ਹਾ ਤੁਸੀਂ ਅਲੱਗ ਰੱਖੋ ਜਿੱਥੇ ਕੋਈ ਆਪਦੀ ਅਲਮਾਰੀ ਜਾਂ ਕੱਪਬੋਰਡ ਕਿਤੇ ਵੀ ਹਨਾ ਤੁਸੀਂ ਇਹ ਚੀਜ਼ਾਂ ਨੂੰ ਹਨਾ ਰੱਖ ਸਕਦੇ ਹੋ ਹਨਾ। ਇੱਕ ਹੋ ਗਿਆ ਜਿਹੜੀ ਸੁਹਾਗਣ ਔਰਤ ਮਰਦੀ ਹੈ, ਉਹਦਾ ਜਿਹੜਾ ਮੇਕਅਪ ਦਾ ਸਮਾਨ ਹੈ, ਜਿਵੇਂ ਕਿ ਸੁਰਖੀ, ਬਿੰਦੀ, ਪਾਊਡਰ ਜੋ ਵੀ ਕਰੇ ਹਨਾ, ਇਹ ਜਿਹਾ ਮੇਕਅਪ ਦਾ ਸਮਾਨ ਉਹ ਲਗਾਉਂਦੀ ਹੈ ਨਾ, ਉਸ ਚੀਜ਼ ਨੂੰ ਕਦੇ ਵੀ ਨਾ ਵਰਤੋ, ਨਾ ਕਿਸੇ ਨੂੰ ਦੇਵੋ। ਜਿਵੇਂ ਚੂੜੀਆਂ ਹੋ ਗਈਆਂ ਹਨਾ, ਅਜਿਹੀਆਂ ਚੀਜ਼ਾਂ ਦੇ ਨਾਲ, ਕਿਉਂਕਿ ਉਹਦਾ ਬਹੁਤ ਲਗਾਅ ਹੁੰਦਾ, ਬਹੁਤ ਪਿਆਰ ਹੁੰਦਾ, ਤੇ ਅਗਲੀ ਗੱਲ ਇਹ ਸੁਹਾਗ ਦੀ ਨਿਸ਼ਾਨੀ ਵੀ ਉਹ ਸਮਝਦੀ ਹੈ ਆਪਦੀ ਹਨਾ। ਤੇ ਇੱਕ ਪਤਨੀ ਆਪਦੇ ਪਤੀ ਨੂੰ ਹਨਾ ਸੁਹਾਗ ਨੂੰ ਕਿਸੇ ਨਾਲ ਵੰਡ ਨਹੀਂ ਸਕਦੀ ਹੁੰਦੀ। ਫੇਰ ਹੀ ਇਦਾਂ ਦੀਆਂ ਚੀਜ਼ਾਂ ਆਪਾਂ ਕਹਿੰਦੇ ਹਾਂ ਅੱਜ ਕੱਲ੍ਹ ਹਨਾ ਬਿਮਾਰੀਆਂ, ਖਾਣੇ ਪੀਣੇ ਵੀ ਆਪਣੇ ਖਰਾਬ ਹੋ ਗਏ ਹਨਾ, ਘਰਾਂ ਦੇ ਵਿੱਚ ਲੜਾਈਆਂ ਝਗੜੇ। ਆਪਾਂ ਕਹਿ ਦਿੰਦੇ ਵੀ ਸਾਰਾ ਕੁਝ ਹੁੰਦੇ ਹੋਏ ਵੀ ਹਨਾ ਮੇਰਾ ਦਿਲ ਖੁਸ਼ ਨਹੀਂ ਹੈਗਾ, ਮੇਰਾ ਵੀ ਪਤਾ ਨਹੀਂ ਕਿਉਂ ਉਦਾਸ ਜਿਹਾ ਮਨ ਰਹਿੰਦਾ ਹਨਾ। ਇਹ ਇਹੀ ਚੀਜ਼ਾਂ ਹੁੰਦੀਆਂ ਨੇ, ਪਰ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਨਾ ਵੀ ਆਪਣੇ ਘਰ ਦੇ ਵਿੱਚ ਨੈਗੇਟਿਵਿਟੀ ਹੈਗੀ। ਸਭ ਤੋਂ ਹੁਣ ਦੇਖੋ, ਇਹ ਤਾਂ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜੀਆਂ ਚੀਜ਼ਾਂ ਆਪਾਂ ਕਦੇ ਘਰ ਦੇ ਵਿੱਚ ਨਹੀਂ ਰੱਖਣੀਆਂ ਉਹਨਾਂ ਦੀਆਂ ਹਨਾ। ਸਭ ਤੋਂ ਮੇਨ ਗੱਲ, ਜਦੋਂ ਵੀ ਤੁਹਾਡੇ ਘਰ ਦੇ ਵਿੱਚ ਅਜਿਹੀ ਨੈਗੇਟਿਵਿਟੀ ਹੋਵੇ ਚਾਹੇ ਨਾ ਹੋਵੇ, ਸਵੇਰੇ ਉੱਠ ਕੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਕੋਲੇ ਜਲ ਰੱਖ ਲਓ ਹਨਾ। ਉਸ ਜਲ ਨੂੰ ਥੋੜਾ ਜਿਹਾ ਤਾਂ ਆਪਦੇ ਚਾਹ ਪਾਣੀ ਦੇ ਵਿੱਚ ਪਾ ਲਓ, ਬਾਕੀ ਦਾ ਆਪਦੇ ਘਰ ਦੇ ਵਿੱਚ ਸਿੱਟਾ ਦੇ ਦਿਓ ਹਨਾ, ਕਿਉਂਕਿ ਜਿੱਥੇ ਬਾਣੀ ਪੜ੍ਹੀ ਜਾਂਦੀ ਹੈਗੀ ਉੱਥੇ ਅਜਿਹੀਆਂ ਚੀਜ਼ਾਂ ਦਾ ਆਉਣਾ ਬਿਲਕੁਲ ਮਨਾਹੀ ਹੀ ਹੈ। ਜਦੋਂ ਤੁਸੀਂ ਹਨਾ ਨਾਮ ਜਪੋਗੇ, ਇੱਕ ਜਪਜੀ ਸਾਹਿਬ ਜੀ ਦਾ ਪਾਠ ਸਵੇਰੇ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਤੇ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰਕੇ ਜਦੋਂ ਤੁਸੀਂ ਪਾਓਗੇ ਤਾਂ ਤੁਹਾਡੇ ਘਰ ਵਿੱਚ ਅਜਿਹੀਆਂ ਹਨਾ ਆਦ ਵਿਆਧ ਦੀਆਂ ਸ਼ਕਤੀਆਂ ਬਿਲਕੁਲ ਨਹੀਂ ਆਉਣਗੀਆਂ ਹਨਾ। ਚੌਪਈ ਸਾਹਿਬ ਜੀ ਦਾ ਪਾਠ ਕਰਦੇ ਰਹੋ ਤੁਸੀਂ, ਵਾਹਿਗੁਰੂ ਗੁਰਮੰਤਰ ਦਾ ਪਾਠ ਕਰਦੇ ਰਹੋ, ਤਾਂ ਤੁਹਾਡੇ ਮਨ ਨੂੰ ਵੀ ਖੁਸ਼ੀ, ਮਨ ਨੂੰ ਵੀ ਚੈਨ ਤੇ ਤੁਹਾਡੇ ਘਰ ਵਿੱਚ ਵੀ ਬਰਕਤਾਂ ਆਉਣਗੀਆਂ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।